ਗੁਰੂ ਪਿਆਰੀ ਸਾਧ ਸੰਗਤ ਜੀਓ, ਦਾਸ ਦੀ ਗੁਰੂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾ ਗਾਵੋ ਗੁਰੂ ਕੇਰੀ, ਬਾਣੀਆ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸਿਮਰਤ ਸਾਸਤਰ ਪੁੰਨ ਪਾਪ ਵਿਚਾਰਦੇ, ਤਤੈ ਸਾਰ ਨ ਜਾਣੀ। ਸਿਮਰਤ ਸਾਸਤਰ ਪੁੰਨ ਪਾਪ ਵਿਚਾਰਦੇ, ਤਤੈ ਸਾਰ ਨ ਜਾਣੀ। ਤਤੈ ਸਾਰ ਨ ਜਾਣੀ ਗੁਰੂ ਬਾਝੋ, ਤਤੈ ਸਾਰ ਨ ਜਾਣੀ। ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਵਿਹਾਣੀ। ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨਾ ਹਰ ਮਨ ਵਸਿਆ, ਬੋਲੇ ਅੰਮ੍ਰਿਤ ਬਾਣੀ। ਕਹੈ ਨਾਨਕ ਸੋ ਤਤ ਪਾਏ, ਜਿਸਨੂੰ ਅਨਦਿਨ ਹਰ ਲਿਵ ਲਾਗੈ, ਜਾਗਤ ਰੈਣ ਬਿਹਾਣੀ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜੀਉ ਰਹੈ ਗੁਰੂ ਨਾਲੇ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਆਪ ਛਾਡਿ ਸਦਾ ਰਹੈ ਪਰਣੈ, ਗੁਰ ਬਿਨ ਅਵਰ ਨ ਜਾਣੈ ਕੋਏ। ਕਹੈ ਨਾਨਕ ਸੁਣੋ ਸੰਤ ਹੋ, ਸੋ ਸਿੱਖ ਸਨਮੁਖ ਹੋਏ। ਕਹੈ ਨਾਨਕ ਸੁਣੋ ਸੰਤ ਹੋ, ਸੋ ਸਿੱਖ ਸਨਮੁਖ ਹੋਏ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿ ਨ ਨਿਰਮਲ ਕਰਨੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿ ਨ ਨਿਰਮਲ ਕਰਨੀ। ਸਾਧ ਸੰਗਤ ਕੈ ਆਂਚਲ ਲਾਵਹੁ, ਬਿਖਮ ਨਦੀ ਜਾਇ ਤਰਣੀ। ਕਿਆ ਹਉ ਕਥੀ ਕਥੇ ਕਥ ਦੇਖਾ, ਮੈਂ ਅਕਥ ਨ ਕਥਨਾ ਜਾਈ। ਕਿਆ ਹਉ ਕਥੀ ਕਥੇ ਕਥ ਦੇਖਾ, ਮੈਂ ਅਕਥ ਨ ਕਥਨਾ ਜਾਈ। ਜੋ ਤੁਧ ਭਾਵੈ ਸੋਈ ਆਖਾਂ, ਤਿਲ ਤੇਰੀ ਵਡਿਆਈ। ਤੂੰ ਸੁਲਤਾਨ ਕਹਾ ਹਉ ਮੀਆਂ, ਤੇਰੀ ਕਵਨ ਵਡਾਈ। ਤੂੰ ਸੁਲਤਾਨ ਕਹਾ ਹਉ ਮੀਆਂ, ਤੇਰੀ ਕਵਨ ਵਡਾਈ। ਜੋ ਤੂੰ ਦੇਹੇ ਸੋ ਕਹਾਂ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਜੋ ਤੂੰ ਦੇਹੇ ਸੋ ਕਹਾਂ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਜੋ ਆਦਿ ਸੱਚ ਹੈ, ਜੁਗਾਦਿ ਸੱਚ ਹੈ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਰੂਹਾਨੀ ਅੱਖਰ, ਇਹ ਸੱਚਖੰਡੀ ਬੋਲ ਜਿਸ ਵੀ ਹਿਰਦੇ ਵਿੱਚ ਵਸ ਜਾਂਦੇ ਨੇ ਸਾਧ ਸੰਗਤ ਜੀ, ਉਸ ਜੀਵ ਦੀ, ਉਸ ਮਨੁੱਖ ਦੀ ਆਤਮਿਕ ਅਵਸਥਾ ਬਦਲ ਜਾਂਦੀ ਹੈ, ਤਨ ਮਨ ਦੀ ਅਵਸਥਾ ਬਦਲ ਜਾਂਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਇਹ ਐਸੀ ਰੱਬੀ ਬੋਲ ਨੇ ਧੁਰ ਕੀ ਬਾਣੀ ਦੇ ਸਾਧ ਸੰਗਤ ਜੀ, ਕਿਉਂਕਿ ਪਾਤਸ਼ਾਹ ਦੀ ਬਾਣੀ ਦਾ ਹੁਕਮ ਹੈ, ਕੋਈ ਗਾਵੈ ਕੋ ਸੁਣੈ, ਕੋਈ ਕਰੈ ਵਿਚਾਰ, ਕੋ ਉਪਦੇਸੈ ਕੋ ਦ੍ਰਿੜੈ, ਤਿਸ ਕਾ ਹੋਏ ਉਧਾਰ। ਇਹ ਬਾਣੀ ਸੱਚ ਕਰਕੇ ਜਾਣਿਓ, ਕੱਲੇ ਸਿੱਖਾਂ ਵਾਸਤੇ ਨਹੀਂ ਹੈ ਸਾਧ ਸੰਗਤ ਜੀਓ, ਭਾਗਾਂ ਵਾਲੇ ਸਤਸੰਗੀ ਜਨੋ, ਇਹ ਬਾਣੀ ਕੁੱਲ ਕਾਇਨਾਤ ਵਾਸਤੇ ਹੈ। ਇਹ ਬਾਣੀ ਸਾਰੇ ਸੰਸਾਰ ਵਾਸਤੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਕਿਉਂਕਿ ਇਹ ਬਾਣੀ ਧੁਰ ਕੀ ਬਾਣੀ ਹੈ। ਇਹ ਬਾਣੀ ਕਿਸੇ ਵਿਅਕਤੀ ਵਿਸ਼ੇਸ਼ ਦੀ ਲਿਖੀ ਹੋਈ ਬਾਣੀ ਨਹੀਂ ਹੈ ਸਾਧ ਸੰਗਤ ਜੀ। ਜਿਵੇਂ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਬਿਆਨ ਕਰਦੇ ਨੇ ਆਪਣੀ ਪਾਵਨ ਰਸਨਾ ਤੋਂ ਕਿ ਜੈਸੀ ਮਹਿ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਆਖੋ ਸਤਿਨਾਮ। ਇਹ ਸੱਚਖੰਡ ਤੋਂ ਆਈ ਹੈ ਬਾਣੀ ਸਾਧ ਸੰਗਤ ਜੀ। ਜਿਹੜਾ ਇਸ ਬਾਣੀ ਦੇ ਦੱਸੇ ਹੋਏ ਰਾਹ ਤੇ ਤੁਰਦਾ ਏ, ਜਿਹੜਾ ਗੁਰੂ ਦਾ ਹੁਕਮ ਮੰਨ ਕੇ, ਗੁਰੂ ਦੇ ਦੱਸੇ ਰਾਹ ਤੇ ਤੁਰ ਕੇ, ਜਿਹੜਾ ਗੁਰੂ ਦੀ ਭਾਈ ਮਰਿਆਦਾ ਵਿੱਚ ਰਹਿ ਕੇ ਜੀਵਨ ਬਤੀਤ ਕਰਦਾ ਏ, ਉਹਦੇ ਤੇ ਗੁਰੂ ਤੁੱਠਦਾ ਏ, ਗੁਰੂ ਬਖਸ਼ਿਸ਼ਾਂ ਕਰਦਾ ਏ ਸਾਧ ਸੰਗਤ ਜੀ। ਉਹ ਫਿਰ ਬੰਦਾ 84 ਲੱਖ ਦੇ ਚੱਕਰਾਂ ਵਿੱਚ ਨਹੀਂ ਪੈਂਦਾ ਸਾਧ ਸੰਗਤ ਜੀ। ਉਸ ਬੰਦੇ ਦੇ ਗਲੋਂ ਜਮਾਂ ਦੀ ਫਾਹੀ ਲਹਿ ਜਾਂਦੀ ਹੈ ਸਾਧ ਸੰਗਤ ਜੀ। ਜਿਹੜਾ ਇਸ ਰੱਬੀ ਰਾਹ ਤੇ ਤੁਰ ਕੇ, ਧੁਰ ਕੀ ਬਾਣੀ ਦਾ ਕਹਿਣਾ ਮੰਨ ਕੇ, ਜੋ ਸਤਿਗੁਰਾਂ ਦੀ ਦੱਸੀ ਮਰਿਆਦਾ ਮੁਤਾਬਕ ਭਾਈ ਜੀਵਨ ਬਤੀਤ ਕਰਦੇ ਨੇ, ਉਹ ਲੋਕ ਵਿੱਚ ਵੀ ਸੁਖੀ ਹੁੰਦੇ ਨੇ ਤੇ ਪਰਲੋਕ ਵਿੱਚ ਵੀ ਸੁੱਖ ਪਾਉਂਦੇ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿਹੜਾ ਜੁੜ ਜਾਂਦਾ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਸਾਧ ਸੰਗਤ ਜੀ, ਉਹਦਾ ਲੋਕ ਵੀ ਸੁਖੀ ਤੇ ਉਹਦਾ ਪਰਲੋਕ ਵੀ ਸੁਖੀ ਹੋ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਅੱਜ ਦਾਸ ਨੇ ਸੰਗਤਾਂ ਦੇ ਸਾਹਮਣੇ ਮਾਂ ਦੇ ਉੱਤੇ ਲਿਖੀ ਹੋਈ ਇੱਕ ਕਵਿਤਾ ਪੇਸ਼ ਕਰਨੀ ਹੈ ਸਾਧ ਸੰਗਤ ਜੀ, ਕਿਉਂਕਿ ਮਾਂ ਉਹ ਪਵਿੱਤਰ ਆਤਮਾ ਦਾ ਨਾਂ ਹੈ, ਮਾਂ ਉਹ ਦੈਵੀ ਸ਼ਕਤੀ ਦਾ ਨਾਂ ਹੈ ਸਾਧ ਸੰਗਤ ਜੀ, ਮਾਂ ਉਹ ਪਵਿੱਤਰ ਰੂਹ ਦਾ ਨਾਂ ਹੈ ਜਿਹਦੀ ਮਹਿਮਾ ਸ਼ਬਦਾਂ ਰਾਹੀਂ ਬਿਆਨ ਨਹੀਂ ਕੀਤੀ ਜਾ ਸਕਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਕਿਸੇ ਵਿਦਵਾਨ ਨੇ ਲਿਖਿਆ, ਮਾਂ ਵਰਗਾ ਘਣ ਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਏ, ਲੈ ਕੇ ਜਿਸ ਤੋਂ ਛਾਂ ਉਧਾਰੀ, ਰੱਬ ਨੇ ਸਵਰਗ ਬਣਾਏ। ਮਾਂ ਵਰਗਾ ਘਣ ਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਏ, ਲੈ ਕੇ ਜਿਸ ਤੋਂ ਛਾਂ ਉਧਾਰੀ, ਰੱਬ ਨੇ ਸਵਰਗ ਬਣਾਏ। ਹੋਰ ਕੁੱਲ ਦੁਨੀਆ ਦੇ ਬੂਟੇ ਜੜ੍ਹ ਸੁੱਕਿਆਂ ਮੁਰਝਾ ਜਾਂਦੇ, ਪਰ ਫੁੱਲਾਂ ਦੇ ਮੁਰਝਾਇਆਂ ਇਹ ਬੂਟਾ ਸੁੱਕ ਜਾਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ, ਦੇਖੋ, ਮਾਂ ਬਾਪ ਦਾ ਅਸੀਂ ਦੇਣਾ ਨਹੀਂ ਦੇ ਸਕਦੇ ਸਾਧ ਸੰਗਤ ਜੀ, ਸੱਤ ਜਨਮ ਲੈ ਕੇ ਵੀ। ਦੇਖੋ, ਮਾਂ ਸਾਡਾ ਮਲ ਮੂਤਰ ਚੁੱਕਦੀ ਹੈ, ਮਾਂ ਸਾਡੀ ਸੇਵਾ ਕਰਦੀ ਹੈ ਜਦੋਂ ਅਸੀਂ ਬਚਪਨ ਵਿੱਚ ਛੋਟੇ ਹੁੰਦੇ ਹਾਂ ਸਾਧ ਸੰਗਤ ਜੀ। ਮਾਂ ਆਪ ਗਿੱਲੀ ਥਾਂ ਪੈ ਕੇ ਸਾਨੂੰ ਸੁੱਕੀ ਥਾਂ ਪਾਉਂਦੀ ਹੈ ਸਾਧ ਸੰਗਤ ਜੀ। ਇਸ ਕਰਕੇ ਮਾਂ ਬਾਪ ਦਾ ਸਤਿਕਾਰ ਕਰਿਆ ਕਰੋ। ਜਿਹੜਾ ਮਾਂ ਬਾਪ ਦਾ ਸਤਿਕਾਰ ਨਹੀਂ ਕਰਦਾ, ਸੱਚ ਕਰਕੇ ਜਾਣਿਓ, ਉਹਦੇ ਬੱਚੇ ਵੀ ਉਹਨਾਂ ਦਾ ਸਤਿਕਾਰ ਨਹੀਂ ਕਰਨਗੇ ਵੱਡੇ ਹੋ ਕੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਕਿਉਂਕਿ ਮਾਂ ਦਾ ਦੇਣਾ ਅਸੀਂ ਦੇ ਨਹੀਂ ਸਕਦੇ। ਮਾਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਪਰਿਵਾਰ ਦੀ ਉਸਾਰੀ ਵਿੱਚ, ਬੱਚਿਆਂ ਦੀ ਸ਼ਖਸੀ ਉਸਾਰੀ ਵਿੱਚ।
ਬੱਚਿਆਂ ਦੀ ਸ਼ਖਸੀਅਤ ਨੂੰ ਨਿਖਾਰਨਾ, ਬੱਚਿਆਂ ਦੀ ਸ਼ਖਸੀਅਤ ਨੂੰ ਘਾੜਨਾ, ਸਵਾਰਨਾ, ਸਾਧ ਸੰਗਤ ਜੀ, ਇਹਦੇ ਪਿੱਛੇ ਮਾਂ ਦਾ ਬਹੁਤ ਬੜਾ ਹੱਥ ਹੁੰਦਾ ਏ। ਇਸ ਕਰਕੇ ਮਾਂ ਬਾਪ ਦਾ ਸਤਿਕਾਰ ਕਰਨਾ ਚਾਹੀਦਾ ਸਾਨੂੰ, ਸਾਧ ਸੰਗਤ ਜੀ। ਗੁਰੂ ਵੀ ਸਾਨੂੰ ਇਹੀ ਕਹਿ ਰਿਹਾ, ਗੁਰੂ ਦੀ ਬਾਣੀ ਵੀ ਸਾਨੂੰ ਇਹੀ ਕਹਿ ਰਹੀ ਆ ਭਾਈ, ਕਿ ਮੇਰਾ ਸਤਿਕਾਰ ਕਰਨ ਤੋਂ ਪਹਿਲੇ ਆਪਣੇ ਮਾਂ ਬਾਪ ਦਾ ਸਤਿਕਾਰ ਕਰ ਸੇਵਕਾ, ਆਖੋ ਸਤਿਨਾਮ। ਕਿਉਂਕਿ ਬਾਣੀ ਕਹਿੰਦੀ, ਗੁਰਦੇਵ ਮਾਤਾ, ਗੁਰਦੇਵ ਪਿਤਾ, ਆਖੋ ਸਤਿਨਾਮ ਸ੍ਰੀ ਵਾਹਿਗੁਰੂ, ਸਾਧ ਸੰਗਤ ਜੀ। ਇਸ ਕਰਕੇ ਪਰਿਵਾਰ ਵਿੱਚ ਬੜੇ ਪ੍ਰੇਮ, ਸ਼ਰਧਾ ਪ੍ਰੇਮ ਨਾਲ ਰਿਹਾ ਕਰੋ, ਇੱਕ ਦੂਜੇ ਦਾ ਸਤਿਕਾਰ ਕਰੋ, ਮੈਂਬਰ ਦਾ, ਮਿੱਠਾ ਬੋਲੋ, ਕਿਉਂਕਿ ਗੁਰੂ ਦੀ ਬਾਣੀ ਸਾਨੂੰ ਮਿੱਠਾ ਬੋਲਣਾ ਸਿਖਾਉਂਦੀ ਹੈ। ਸਾਡਾ ਗੁਰੂ ਖੁਦ ਮਿੱਠਾ ਹੈ, ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ, ਉਹ ਸੰਮਲ ਥਕੀ ਜੀ, ਉਹ ਕਦੇ ਨਾ ਬੋਲੇ ਕੌੜਾ, ਸਾਧ ਸੰਗਤ ਜੀ। ਤਾਂ ਹੀ ਕਹਿੰਦਾ, ਮਾਂ ਵਰਗਾ ਘਣਛਾਵਾਂ ਬੂਟਾ, ਮੈਨੂੰ ਕਿਧਰੇ ਨਜ਼ਰ ਨਾ ਆਏ, ਲੈ ਕੇ ਜਿਸ ਤੋਂ ਛਾਂ ਉਧਾਰੀ, ਰੱਬ ਨੇ ਸਵਰਗ ਬਣਾਏ। ਹੋਰ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਮੁਰਝਾ ਜਾਂਦੇ, ਐ ਪਰ ਫੁੱਲਾਂ ਦੇ ਮੁਰਝਾਇਆਂ ਇਹ ਬੂਟਾ ਸੁੱਕ ਜਾਵੇ। ਦੇਖੋ, ਉਸ ਮਾਂ ਬਾਪ ਦੀ ਕੀ ਪੋਜੀਸ਼ਨ ਹੁੰਦੀ ਹੈ, ਉਸ ਮਾਂ ਬਾਪ ਦੇ ਮਨ ਦੀ ਹਾਲਤ ਦੇਖੋ, ਜੇ ਰੱਬ ਨਾ ਕਰੇ ਜਿਨ੍ਹਾਂ ਦੇ ਮੂਹਰੇ ਉਹਨਾਂ ਦੇ ਜਵਾਨ ਪੁੱਤਰ ਵਿਛੋੜਾ ਦੇ ਜਾਂਦੇ ਨੇ, ਆਖੋ ਸਤਿਨਾਮ ਸ੍ਰੀ। ਉਸ ਮਾਂ ਬਾਪ ਦੀ ਮਨ ਦੀ ਹਾਲਤ, ਮਨ ਦੀ ਜੋ ਦਸ਼ਾ ਏ, ਉਹ ਸਾਧ ਸੰਗਤ, ਉਹਨਾਂ ਦੀ ਮਾਨਸਿਕ ਹਾਲਤ ਨੂੰ ਅਸੀਂ ਬਿਆਨ ਨਹੀਂ ਕਰ ਸਕਦੇ, ਜਿਨ੍ਹਾਂ ਦੇ ਮੂਹਰੇ ਉਹਨਾਂ ਦੇ ਜਵਾਨ ਪੁੱਤ ਚਲੇ ਜਾਂਦੇ ਨੇ, ਸਾਧ ਸੰਗਤ ਜੀ। ਉਹ ਮਾਵਾਂ ਠੰਡੀਆਂ ਛਾਵਾਂ, ਸਾਰੀ ਦੁਨੀਆ ਕਹਿੰਦੀ। ਮਾਵਾਂ ਠੰਡੀਆਂ ਛਾਵਾਂ, ਸਾਰੀ ਦੁਨੀਆ ਕਹਿੰਦੀ। ਲੋਕੋ ਮਾਂ ਦਾ ਪਤਾ ਉਦੋਂ ਲੱਗਦਾ, ਜਦ ਮਾਂ ਨਹੀਂ ਰਹਿੰਦੀ। ਮਾਂ ਦੀ ਕੀਮਤ ਦਾ ਪਤਾ, ਮਾਂ ਕਿਸ ਦੈਵੀ ਸ਼ਕਤੀ ਦਾ ਨਾਂ ਏ, ਮਹਾਨ ਕਿਸ ਰੱਬੀ ਜੋਤ ਦਾ ਨਾਂ ਏ, ਉਦੋਂ ਅਹਿਸਾਸ ਹੁੰਦਾ ਏ ਜਦੋਂ ਮਾਂ ਸਾਨੂੰ ਛੱਡ ਕੇ ਕਿਤੇ ਦੂਰ ਚਲੀ ਜਾਂਦੀ ਹੈ, ਜਿੱਥੋਂ ਕਦੇ ਕੋਈ ਵਾਪਸ ਨਹੀਂ ਆਉਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮਾਵਾਂ ਠੰਡੀਆਂ ਛਾਵਾਂ, ਸਾਰੀ ਦੁਨੀਆ ਕਹਿੰਦੀ। ਲੋਕੋ ਮਾਂ ਦਾ ਪਤਾ ਉਦੋਂ ਲੱਗਦਾ, ਜਦ ਮਾਂ ਨਹੀਂ ਰਹਿੰਦੀ। ਲੋਕੋ ਮਾਂ ਦਾ ਪਤਾ ਉਦੋਂ ਲੱਗਦਾ, ਜਦ ਮਾਂ ਨਹੀਂ ਰਹਿੰਦੀ। 10 ਮਹੀਨੇ ਜਿਗਰ ਦੇ ਟੁਕੜੇ ਨੂੰ ਇਹ ਕੁੱਖ 'ਚ ਰੱਖੇ।
ਆਪ ਇਹ ਭੁੱਖੀ ਸੋਂਵਦੀ, ਨਾਲੇ ਉਨੀਂਦਰੇ ਕੱਟੇ। 10 ਮਹੀਨੇ ਜਿਗਰ ਦੇ ਟੁਕੜੇ ਨੂੰ ਇਹ ਕੁੱਖ 'ਚ ਰੱਖੇ, ਆਪ ਇਹ ਭੁੱਖੀ ਸੋਂਵਦੀ, ਨਾਲੇ ਉਨੀਂਦਰੇ ਕੱਟੇ। ਬੱਚੇ ਦੀ ਸੁੱਖ ਮੰਗਦੀ ਮਾਂ ਉੱਠਦੀ ਬਹਿੰਦੀ, ਬੱਚੇ ਦੀ ਸੁੱਖ ਮੰਗਦੀ ਮਾਂ ਉੱਠਦੀ ਬਹਿੰਦੀ। ਲੋਕੋ, ਮਾਂ ਦਾ ਪਤਾ ਉਦੋਂ ਲੱਗਦਾ ਜਦ ਮਾਂ ਨਹੀਂ ਰਹਿੰਦੀ, ਜਦ ਮਾਂ ਇਸ ਦੁਨੀਆ ਤੋਂ ਤੁਰ ਜਾਂਦੀ ਹੈ, ਸਾਥੋਂ ਕਿਤੇ ਦੂਰ ਚਲੀ ਜਾਂਦੀ ਹੈ। ਅਸੀਂ ਜਿਉਂਦੇ ਜੀ ਮਾਂ ਬਾਪ ਦਾ ਸਤਿਕਾਰ ਨਹੀਂ ਕਰਦੇ, ਉਦੋਂ ਪਤਾ ਲੱਗਦਾ ਜਦੋਂ ਮਾਂ ਬਾਪ ਸਾਨੂੰ ਛੱਡ ਕੇ ਚਲੇ ਜਾਂਦੇ ਨੇ। ਸਾਧ ਸੰਗਤ ਜੀ, ਮਾਂ ਦਾ ਪਤਾ ਉਦੋਂ ਲੱਗਦਾ ਜਦ ਮਾਂ ਨਹੀਂ ਰਹਿੰਦੀ। ਜਦੋਂ ਹੈ ਬੱਚਾ ਰੋਂਵਦਾ, ਮਾਂ ਭੱਜੀ ਆਉਂਦੀ, ਦੇ ਕੇ ਮਿੱਠੀਆਂ ਲੋਰੀਆਂ ਨਾਲੇ ਦੁੱਧ ਚੁੰਘਾਉਂਦੀ। ਜਦੋਂ ਹੈ ਬੱਚਾ ਰੋਂਵਦਾ, ਮਾਂ ਭੱਜੀ ਆਉਂਦੀ, ਦੇ ਕੇ ਮਿੱਠੀਆਂ ਲੋਰੀਆਂ ਨਾਲੇ ਦੁੱਧ ਪਿਆਉਂਦੀ। ਸੁੱਕੀ ਥਾਂ ਤੇ ਪਾਂਵਦੀ, ਆਪ ਗਿੱਲੀ ਥਾਂ ਪੈਂਦੀ। ਸੁੱਕੀ ਥਾਂ ਤੇ ਪਾਂਵਦੀ ਬੱਚੇ ਨੂੰ, ਆਪ ਗਿੱਲੀ ਥਾਂ ਪੈਂਦੀ। ਲੋਕੋ, ਮਾਂ ਦਾ ਪਤਾ ਉਦੋਂ ਲੱਗਦਾ ਜਦ ਮਾਂ ਨਹੀਂ ਰਹਿੰਦੀ। ਲੋਕੋ, ਮਾਂ ਦਾ ਪਤਾ ਉਦੋਂ ਲੱਗਦਾ ਜਦ ਮਾਂ ਨਹੀਂ ਰਹਿੰਦੀ। ਦਸ਼ਮੇਸ਼ ਪਿਤਾ ਦੀ ਮਾਂ ਗੁਜਰੀ ਨੂੰ ਸਾਰਾ ਜੱਗ ਜਾਣੇ। ਦਸ਼ਮੇਸ਼ ਪਿਤਾ ਦੀ ਮਾਂ ਗੁਜਰੀ ਨੂੰ ਸਾਰਾ ਜੱਗ ਜਾਣੇ। ਹੱਸ ਹੱਸ ਜ਼ੁਲਮ ਸੀ ਕਰ ਲਏ ਮਨ ਮਿੱਠੇ ਭਾਣੇ। ਦਸ਼ਮੇਸ਼ ਪਿਤਾ ਦੀ ਮਾਂ ਗੁਜਰੀ ਨੂੰ ਸਾਰਾ ਜੱਗ ਜਾਣੇ। ਹੱਸ ਹੱਸ ਜ਼ੁਲਮ ਸੀ ਜਰ ਲਏ ਮਨ ਮਿੱਠੇ ਭਾਣੇ। ਕਹਿੰਦੀ ਕਰ ਲੋ ਪੂਰੀ ਪਾਪੀਓ, ਜੇ ਕੋਈ ਕਸਰ ਹੈ ਰਹਿੰਦੀ। ਕਹਿੰਦੀ ਕਰ ਲੋ ਪੂਰੀ ਪਾਪੀਓ, ਜੇ ਕੋਈ ਕਸਰ ਹੈ ਰਹਿੰਦੀ। ਲੋਕੋ, ਮਾਂ ਦਾ ਪਤਾ ਉਦੋਂ ਲੱਗਦਾ ਜਦ ਮਾਂ ਨਹੀਂ ਰਹਿੰਦੀ। ਲੋਕੋ, ਮਾਂ ਦਾ ਪਤਾ ਉਦੋਂ ਲੱਗਦਾ ਜਦ ਮਾਂ ਨਹੀਂ ਰਹਿੰਦੀ। ਦੁੱਖ ਬੜਾ ਉਦੋਂ ਲੱਗਦਾ ਜਦ ਕੋਈ ਮਾਂ ਨੂੰ ਧੱਕੇ ਮਾਰੇ। ਦੁੱਖ ਬੜਾ ਉਦੋਂ ਲੱਗਦਾ ਜਦ ਕੋਈ ਮਾਂ ਨੂੰ ਧੱਕੇ ਮਾਰੇ।
ਇਹ ਸਭ ਵੇਖ ਕੇ ਰੋਂਵਦੇ ਅੰਬਰ ਦੇ ਤਾਰੇ। ਦੁੱਖ ਬੜਾ ਉਦੋਂ ਲੱਗਦਾ ਜਦ ਕੋਈ ਮਾਂ ਨੂੰ ਧੱਕੇ ਮਾਰੇ। ਇਹ ਸਭ ਵੇਖ ਕੇ ਰੋਂਵਦੇ ਅੰਬਰ ਦੇ ਤਾਰੇ। ਮਾਂ ਦੀ ਚੀਕ ਪੁਕਾਰ ਸਿੱਧੀ ਸੱਚਖੰਡ ਤੱਕ ਜਾਂਦੀ। ਮਾਂ ਦੀ ਚੀਕ ਪੁਕਾਰ, ਮਾਂ ਦੀ ਚੀਕ ਪੁਕਾਰ ਸਿੱਧੀ ਸੁਰਗਾਂ ਤੱਕ ਜਾਂਦੀ। ਲੋਕੋ, ਮਾਂ ਦਾ ਪਤਾ ਉਦੋਂ ਲੱਗਦਾ ਜਦ ਮਾਂ ਨਹੀਂ ਰਹਿੰਦੀ। ਲੋਕੋ, ਮਾਂ ਦਾ ਪਤਾ ਉਦੋਂ ਲੱਗਦਾ ਜਦ ਮਾਂ ਨਹੀਂ ਰਹਿੰਦੀ। ਮਾਂ ਦਾ ਰੁਤਬਾ ਜੱਗ ਤੇ ਹੈ ਬੜਾ ਮਹਾਨ। ਮਾਂ ਦਾ ਰੁਤਬਾ ਜੱਗ ਤੇ ਹੈ ਬੜਾ ਮਹਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਮਾਂ ਦਾ ਰੁਤਬਾ ਜੱਗ ਤੇ ਹੈ ਬੜਾ ਮਹਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਬਾਬੇ ਨਾਨਕ ਦੀ ਬਾਣੀ ਵੀ ਇਹੋ ਗੱਲ ਕਹਿੰਦੀ। ਬਾਬੇ ਨਾਨਕ ਦੀ ਬਾਣੀ ਵੀ ਇਹੋ ਗੱਲ ਕਹਿੰਦੀ। ਲੋਕੋ, ਮਾਂ ਦਾ ਪਤਾ ਉਦੋਂ ਲੱਗਦਾ ਜਦ ਮਾਂ ਨਹੀਂ ਰਹਿੰਦੀ। ਮਾਵਾਂ ਠੰਡੀਆਂ ਛਾਵਾਂ, ਸਾਰੀ ਦੁਨੀਆ ਕਹਿੰਦੀ। ਲੋਕੋ, ਮਾਂ ਦਾ ਪਤਾ ਉਦੋਂ ਲੱਗਦਾ ਜਦ ਮਾਂ ਨਹੀਂ ਰਹਿੰਦੀ। ਜੈਮਲ ਬਾਸੋਵਾਲੀਆ, ਕਰ ਮਾਂ ਦੀ ਸੇਵਾ। ਮਾਂ ਦੇ ਚਰਨਾਂ ਵਿੱਚ ਹੈ ਹਰਿਦੁਆਰ ਪਹੇਵਾ। ਜੈਮਲ ਬਾਸੋਵਾਲੀਆ, ਕਰ ਮਾਂ ਦੀ ਸੇਵਾ। ਮਾਂ ਦੇ ਚਰਨਾਂ ਵਿੱਚ ਹੈ ਹਰਿਦੁਆਰ ਪਹੇਵਾ। ਸਾਰੇ ਧਰਮ ਗ੍ਰੰਥਾਂ ਦੀ ਸਿੱਖਿਆ ਇਹੋ ਕਹਿੰਦੀ। ਮਾਂ ਜੈਮਲ ਬਾਸੋਵਾਲੀਆ, ਕਰ ਮਾਂ ਦੀ ਸੇਵਾ। ਮਾਂ ਦੇ ਚਰਨਾਂ ਵਿੱਚ ਹੈ ਹਰਿਦੁਆਰ ਪਹੇਵਾ। ਸਾਰੇ ਧਰਮ ਗ੍ਰੰਥਾਂ ਦੀ ਸਿੱਖਿਆ ਇਹੋ ਕਹਿੰਦੀ। ਸਾਰੇ ਧਰਮ ਗ੍ਰੰਥਾਂ ਦੀ ਸਿੱਖਿਆ ਇਹੋ ਕਹਿੰਦੀ। ਲੋਕੋ, ਮਾਂ ਦਾ ਪਤਾ ਉਦੋਂ ਲੱਗਦਾ ਜਦ ਮਾਂ ਨਹੀਂ ਰਹਿੰਦੀ। ਮਾਵਾਂ ਠੰਡੀਆਂ ਛਾਵਾਂ, ਸਾਰੀ ਦੁਨੀਆ ਕਹਿੰਦੀ। ਮਾਵਾਂ ਠੰਡੀਆਂ ਛਾਵਾਂ, ਸਾਰੀ ਦੁਨੀਆ ਕਹਿੰਦੀ। ਲੋਕੋ, ਮਾਂ ਦਾ ਪਤਾ ਉਦੋਂ ਲੱਗਦਾ ਜਦ ਮਾਂ ਨਹੀਂ ਰਹਿੰਦੀ। ਸਾਧ ਸੰਗਤ ਜੀਓ, ਕਿਸੇ ਵਿਦਵਾਨ ਨੇ ਲਿਖਿਆ, ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ, ਉਹ ਮਾਂ ਹੈ ਰੱਬ ਦਾ ਨਾਂ। ਉਹ ਦੁਨੀਆ ਵਾਲਿਓ, ਮਾਂ ਹੁੰਦੀ ਏ ਮਾਂ, ਓ ਦੁਨੀਆ ਵਾਲਿਓ। ਸਾਧ ਕਰਕੇ ਸਾਧ ਸੰਗਤ ਜੀ, ਸਤਿਕਾਰ ਕਰੀਏ ਘਰ ਵਿੱਚ ਹਰ ਇੱਕ ਮੈਂਬਰ ਦਾ, ਹਰ ਇੱਕ ਨਾਲ ਮਿੱਠਾ ਬੋਲੀਏ, ਮਾਂ ਬਾਪ ਦਾ ਸਤਿਕਾਰ ਕਰੀਏ, ਕਿਉਂਕਿ ਜਿੱਥੇ ਮਾਂ ਬਾਪ ਦਾ ਸਤਿਕਾਰ ਹੈ, ਉੱਥੇ ਪਰਮਾਤਮਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਪ੍ਰੇਮ ਦੇ ਨਾਲ ਰਹੀਏ ਪਰਿਵਾਰ ਵਿੱਚ। ਸਾਧ ਸੰਗਤ ਜੀ, ਇੱਕ ਦੂਜੇ ਦਾ ਸਤਿਕਾਰ ਕਰੀਏ, ਕਿਉਂਕਿ ਜਿੱਥੇ ਪ੍ਰੇਮ ਹੈ, ਉੱਥੇ ਪਰਮਾਤਮਾ ਹੈ। ਕਹਿ ਦਿੱਤਾ ਮੇਰੇ ਦਸ਼ਮੇਸ਼ ਪਿਤਾ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਲਿਖ ਦਿੱਤਾ ਮੇਰੇ ਦਸ਼ਮੇਸ਼ ਪਿਤਾ ਨੇ, ਕੋਈ ਭਇਓ ਮੁੰਡਿਆ ਸੰਨਿਆਸੀ, ਕੋਈ ਜੋਗੀ ਭਇਓ, ਕੋਈ ਬ੍ਰਹਮਚਾਰੀ, ਕੋਈ ਜਤੀ ਅਨੁਮਾਨਬੋ। ਹਿੰਦੂ ਤੁਰਕ ਕੋਈ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਕਰਤਾ ਕਰੀਮ ਸੋਈ, ਰਾਜਿਕ ਕਰੀਮ ਹੋਈ, ਦੂਸਰੋ ਨਾ ਭੇਦ ਕੋਈ, ਭੂਲ ਭਰਮ ਮਾਨਬੋ। ਏਕ ਏਕ ਹੀ ਕੀ ਸੇਵ, ਸਭ ਹੀ ਕੋ ਗੁਰਦੇਵ ਏਕ, ਏਕ ਹੀ ਸਰੂਪ ਸਭੈ, ਏਕੈ ਜੋਤ ਜਾਨਬੋ। ਸਾਧ ਸੰਗਤ ਜੀ, ਇਹ ਜੋ ਸੰਸਾਰ ਹੈ, ਇਹ ਨਿਰੰਕਾਰ ਦਾ ਪਰਿਵਾਰ ਹੈ। ਸਾਧ ਸੰਗਤ, ਇਹ ਸੰਸਾਰ ਨਿਰੰਕਾਰ ਦਾ ਪਰਿਵਾਰ ਹੈ। ਇਹ ਜੋ 84 ਲੱਖ ਜੂਨਾਂ ਨੇ, 84 ਲੱਖ ਜੀਵ ਪੈਦਾ ਕੀਤੇ ਅਕਾਲ ਪੁਰਖ ਵਾਹਿਗੁਰੂ ਨੇ, ਇਹ ਭਾਈ ਪਰਿਵਾਰ ਹੈ ਨਿਰੰਕਾਰ ਦਾ। ਕਿਤੇ ਭੁਲੇਖੇ ਵਿੱਚ ਨਾ ਰਹੀਏ। ਜਿੰਨਾ ਵਾਹਿਗੁਰੂ ਨੂੰ ਸੱਪ ਪਿਆਰਾ ਏ, ਓਨੇ ਬੰਦਾ ਤੂੰ ਪਿਆਰਾ ਏ। ਜਿੰਨੇ ਵਾਹਿਗੁਰੂ ਨੂੰ ਸਾਧ ਸੰਗਤ ਹੋਰ ਜਲ ਦੇ, ਥਲ ਦੇ ਜੀਵ, ਆਕਾਸ਼ ਦੇ ਜੀਵ ਪਿਆਰੇ ਨੇ, ਤੂੰ ਵੀ ਓਨਾ ਹੀ ਪਿਆਰਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਇਸ ਕਰਕੇ ਕਿਸੇ ਨੂੰ ਫਿੱਕਾ ਨਾ ਬੋਲੀਏ, ਕਿਸੇ ਨੂੰ ਵੀ ਅਪਸ਼ਬਦ ਨਾ ਬੋਲੀਏ, ਕਿਸੇ ਨੂੰ ਕੌੜੇ ਬੋਲ ਨਾ ਬੋਲੀਏ, ਕਿਸੇ ਨੂੰ ਖੁਸ਼ਕ ਬੋਲ ਨਾ ਬੋਲੀਏ, ਕਿਉਂਕਿ ਸਾਡੇ ਗੁਰੂ ਦਾ ਹੁਕਮ ਹੈ, ਨਾਨਕ ਫਿੱਕਾ ਬੋਲੀਐ, ਤਨ ਮਨ ਫਿੱਕਾ ਹੋਏ। ਸਾਧ ਸੰਗਤ ਜੀ, ਸਾਡਾ ਗੁਰੂ ਸਾਨੂੰ ਮਿੱਠਾ ਬੋਲਣਾ ਸਿਖਾਉਂਦਾ ਏ। ਕਿਉਂ? ਸਾਡਾ ਗੁਰੂ ਮਿੱਠਾ ਬੋਲਦਾ ਏ। ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ, ਹੋ ਸਮਝ ਸਕੀ ਜੀ, ਉਹ ਕਦੇ ਨਾ ਬੋਲੇ ਕੌੜਾ। ਗੁਰੂ ਦੀ ਬਾਣੀ ਸਾਡੇ ਅੰਦਰ ਮਿਠਾਸ ਪੈਦਾ ਕਰਦੀ ਹੈ। ਗੁਰੂ ਦੀ ਬਾਣੀ ਸਾਡੇ ਅੰਦਰ ਨਿਮਰਤਾ ਪੈਦਾ ਕਰਦੀ ਹੈ। ਗੁਰੂ ਦੀ ਬਾਣੀ ਸਾਡੇ ਅੰਦਰ ਸਹਿਜ ਅਵਸਥਾ ਪੈਦਾ ਕਰਦੀ ਹੈ। ਗੁਰੂ ਦੀ ਬਾਣੀ ਸਾਨੂੰ ਤਣਾਅ ਮੁਕਤ ਕਰਦੀ ਹੈ। ਗੁਰੂ ਦੀ ਬਾਣੀ ਸਾਨੂੰ ਜੀਵਨ ਜਾਚ ਸਿਖਾਉਂਦੀ ਹੈ। ਗੁਰੂ ਦੀ ਬਾਣੀ ਸਾਨੂੰ ਮਰਿਆਦਾ ਵਾਲਾ ਜੀਵਨ ਸਿਖਾਉਂਦੀ ਹੈ ਸਾਧ ਸੰਗਤ, ਕਿਉਂਕਿ ਜਦ ਅਸੀਂ ਤਣਾਅ ਮੁਕਤ ਹੋ ਗਏ, ਅੱਜ ਹਰ ਇੱਕ ਬੰਦਾ ਪੀੜਤ ਹੈ। ਕੋਈ ਕਹਿੰਦਾ ਮੈਨੂੰ BP ਦਾ ਰੋਗ ਹੈ, ਕੋਈ ਕਹਿੰਦਾ ਮੈਨੂੰ ਸ਼ੂਗਰ ਹੈ, ਕੋਈ ਕਹਿੰਦਾ ਮੈਨੂੰ ਯੂਰਿਕ ਐਸਿਡ ਹੈ, ਕੋਈ ਕਹਿੰਦਾ ਮੈਨੂੰ ਕੋਲੈਸਟਰੋਲ ਦੀ ਸ਼ਿਕਾਇਤ ਹੈ, ਕੋਈ ਕਹਿੰਦਾ ਮੈਨੂੰ ਸਾਧ ਸੰਗਤ ਮਾਈਗ੍ਰੇਨ ਹੈ, ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ। ਇਹ ਕਿਉਂ ਚਿੰਬੜੀਆਂ ਹੋਈਆਂ ਨੇ? ਕਿਉਂਕਿ ਅਸੀਂ ਗੁਰੂ ਮਰਿਆਦਾ ਤੋਂ ਬਾਹਰ ਜਾ ਕੇ ਜੀਵਨ ਬਤੀਤ ਕਰ ਰਹੇ ਹਾਂ। ਦਾਸ ਵੀ ਤੁਹਾਡੇ ਵਿੱਚ ਹੈ। ਅਸੀਂ ਗੁਰੂ ਮਰਿਆਦਾ ਤੋਂ ਉਲਟ ਜੀਵਨ ਬਤੀਤ ਕਰ ਰਹੇ ਹਾਂ ਸਾਧ ਸੰਗਤ ਜੀ। ਤਾਂ ਹੀ ਬਾਣੀ ਨੇ ਕਹਿਤਾ, ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਬਿਆਕੈ, ਜਾ ਕੋ ਓਟ ਤੁਹਾਰੀ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਨਭ ਖੰਡਨ ਕੋ ਰਾਜ ਕਮਾਵੈ, ਅੰਤ ਚਲੇ ਗੁਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨ ਮਾ, ਨਾਨਕ ਤਿਸ ਬਲਿਹਾਰੀ। ਆਖੋ ਸਤਿਨਾਮ। ਸੁੱਖ ਪਦਾਰਥਾਂ ਵਿੱਚ ਨਹੀਂ ਹੈ ਸਾਧ ਸੰਗਤ, ਦਾਸ ਪਹਿਲੇ ਵੀ ਅਰਜ਼ ਕਰਦਾ ਹੁੰਦਾ, ਸੁੱਖ ਪਦਾਰਥਾਂ ਵਿੱਚ ਨਹੀਂ ਹੈ ਸਾਧ ਸੰਗਤ ਜੀ। ਕਬੀਰ ਜੀ ਨੇ ਕਹਿਤਾ, ਹਰ ਕਾ ਸਿਮਰਨ ਜੋ ਕਰੇ, ਸੋ ਸੁਖੀਆ ਸੰਸਾਰ। ਜੇ ਅਸੀਂ ਚਾਹੁੰਦੇ ਹਾਂ ਸਾਡਾ ਤਨ ਮਨ ਆਤਮਾ ਸੁਖੀ ਰਵੇ, ਤਾਂ ਇੱਕੋ ਇੱਕ ਹੱਲ ਹੈ, ਗੁਰੂ ਦੀ ਬਾਣੀ ਕਹਿ ਰਹੀ ਹੈ, ਜੋ ਸੁਖ ਕੋ ਚਾਹੈ ਸਦਾ, ਸ਼ਰਨ ਰਾਮ ਕੀ ਲੇ। ਕਿਉਂਕਿ ਜੇ ਅਸੀਂ ਸੁੱਖ ਚਾਹੁੰਦੇ ਹਾਂ ਕਿ ਸਾਡੀ ਆਤਮਾ ਨੂੰ ਠੰਡਕ ਮਿਲੇ, ਸਾਡੇ ਮਨ ਨੂੰ ਸ਼ਾਂਤੀ ਮਿਲੇ, ਸਾਡੇ ਤਨ ਨੂੰ ਸ਼ਾਂਤੀ ਮਿਲੇ, ਤਾਂ ਸਾਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਜੁੜਨਾ ਹੀ ਪਵੇਗਾ ਸਾਧ ਸੰਗਤ। ਕਿਉਂਕਿ ਬਾਣੀ ਕਹਿੰਦੀ, ਚੰਦਨ ਚੰਦ ਨਾ ਸਰਦ ਰੁੱਤ, ਮੂਲੈ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰਿ ਨਾਮ। ਬਾਣੀ ਨੇ ਮੋਹਰ ਲਾ ਦਿੱਤੀ ਸਾਧ ਸੰਗਤ ਜੀ। ਜੇ ਅਸੀਂ ਸੁੱਖ ਚਾਹੁੰਦੇ ਹਾਂ, ਤਨ ਮਨ ਕਰਕੇ ਸੁਖੀ ਹੋਣਾ ਚਾਹੁੰਦੇ ਹਾਂ, ਤਾਂ ਪਦਾਰਥ ਵਿੱਚ ਸੁੱਖ ਨਹੀਂ ਹੈ। ਸੁੱਖ ਹੈ ਨਿਰੰਕਾਰੀ ਪਦਾਰਥਾਂ ਵਿੱਚ, ਗੁਰੂ ਦੀ ਬਾਣੀ ਵਿੱਚ। ਗੁਰੂ ਦੀ ਬਾਣੀ ਨਾਲ ਜੁੜ ਕੇ ਹੀ ਸੁੱਖ ਮਿਲਣਾ, ਕਿਉਂਕਿ ਬਾਣੀ ਨੇ ਮੋਹਰ ਲਾ ਦਿੱਤੀ, ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੇ ਨਿਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਭਾਈ, ਸੁੱਖ ਹੈ ਪਰਮਾਤਮਾ ਦੇ ਸਿਮਰਨ ਵਿੱਚ, ਸੁੱਖ ਹੈ ਹਰੀ ਦੇ ਸਿਮਰਨ ਵਿੱਚ, ਸੁੱਖ ਹੈ ਗੁਰੂ ਦੀ ਬਾਣੀ ਦੀ ਭਗਤੀ ਕਰਨ ਵਿੱਚ ਸਾਧ ਸੰਗਤ ਜੀ। ਇਸ ਕਰਕੇ ਅੱਜ ਅਸੀਂ ਕਿਉਂ ਤਣਾਅ ਭਰੀ ਜ਼ਿੰਦਗੀ ਜੀ ਰਹੇ ਹਾਂ? ਕਿਉਂਕਿ ਅਸੀਂ ਆਪਣੀ ਬਣਾਈ ਹੋਈ ਮਰਿਆਦਾ ਮੁਤਾਬਕ ਜੀ ਰਹੇ ਹਾਂ। ਅਸੀਂ ਗੁਰੂ ਦੀ ਦੱਸੀ ਮਰਿਆਦਾ ਮੁਤਾਬਕ ਨਹੀਂ ਜ਼ਿੰਦਗੀ ਬਤੀਤ ਕਰ ਰਹੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਇਸ ਕਰਕੇ ਜੁੜੀਏ ਗੁਰੂ ਦੀ ਬਾਣੀ ਦੇ ਨਾਲ, ਤਾਂ ਕਿ ਸਾਡਾ ਦੁਨੀਆ ਤੇ ਆਇਆ ਸਫਲ ਹੋ ਜਾਵੇ ਸਾਧ ਸੰਗਤ ਜੀ। ਸਾਡੀ ਜੀਵਨ ਯਾਤਰਾ ਅਧੂਰੀ ਨਾ ਰਵੇ ਸਾਧ ਸੰਗਤ ਜੀ। ਸਾਨੂੰ ਪੂਰੇ ਗੁਰੂ ਦੀ ਪ੍ਰਾਪਤੀ ਹੋਈ ਹੈ, ਸਾਨੂੰ ਪੂਰੇ ਗੁਰੂ ਨਾਲ ਜੋੜ ਕੇ ਗਏ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਧ ਸੰਗਤ ਜੀ। ਕਿਉਂਕਿ ਸਾਨੂੰ ਕਹਿ ਦਿੱਤਾ ਮੇਰੇ ਪਾਤਸ਼ਾਹ ਨੇ, ਆਗਿਆ ਭਈ ਅਕਾਲ ਕੀ, ਤਬ ਹੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ ਸਾਧ ਸੰਗਤ ਜੀ। ਇਸ ਕਰਕੇ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਸਾਡੀ ਜੀਵਨ ਯਾਤਰਾ ਤਾਂ ਹੀ ਸਫਲ ਹੋਣੀ ਹੈ ਜੇ ਅਸੀਂ ਪੂਰੇ ਗੁਰੂ ਦੇ ਨਾਲ ਜੁੜਾਂਗੇ, ਪੂਰੇ ਗੁਰੂ ਦੇ ਦੱਸੇ ਹੋਏ ਰਾਹ ਤੇ ਤੁਰਾਂਗੇ, ਪੂਰੇ ਗੁਰੂ ਦੀ ਦੱਸੀ ਹੋਈ ਮਰਿਆਦਾ ਵਿੱਚ ਜੀਵਨ ਬਤੀਤ ਕਰਾਂਗੇ। ਫਿਰ ਸਾਧ ਸੰਗਤ ਜੀ ਸਾਡੀ ਅਵਸਥਾ ਬਣ ਜਾਣੀ ਹੈ ਕਿਹੜੀ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਧ ਸੰਗਤ ਜੀ, ਤੁਹਾਨੂੰ ਦਾਸ ਦੀ ਕਵਿਤਾ ਚੰਗੀ ਲੱਗੀ ਤਾਂ ਜ਼ਰੂਰ ਆਪਣੀ ਵਡਮੁੱਲੀ ਰਾਏ ਆਪਣੇ ਆਪਣੇ ਸ਼ੁਭ ਵਿਚਾਰ ਦਾਸ ਤੱਕ ਪਹੁੰਚਦੇ ਕਰਿਓ। ਦਾਸ ਦਾ ਮੋਬਾਈਲ ਨੰਬਰ ਹੈ 94173 55253। ਦਾਸ Jaimal Singh ਬਾਸੋਵਾਲੀਆ਼, ਮੋਬਾਈਲ ਨੰਬਰ ਹੈ 94173 55253। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।